कपूरथला में चार साहिबजादों की शहादत को नमन करते हुए भाई गुरदास जी गुरमति विद्यालय की ओर से एक प्रभावशाली गुरमत समागम करवाया गया, जिसमें अलग-अलग स्कूलों के बच्चों को विरासत से जोड़ने के लिए खालसाई खेलों और गुरबानी से जुड़ी स्टेज परफॉर्मेंस का आयोजन किया गया, जिसमें निजी और सरकारी स्कूलों के बच्चों ने बड़ी गिनती में भाग लिया। इस दौरान सिख धर्म की विरासत के बारे में जानकारी दी गई और बच्चे खालसाई रूप में सजकर पहुंचे। इस दौरान बच्चों ने बहुत मनमोहक अंदाज में गुरबानी और खालसाई खेलों का प्रदर्शन किया। इस दौरान प्रबंधकों ने कहा कि ये लगातार तीसरा वार्षिक समारोह है। उन्होंने कहा कि बच्चों को धर्म से जोड़ने के लिए ऐसे समागम समय की मांग है। कपूरथला से पत्रकार राजेंद्र कुमार कपूरथला की विशेष रिपोर्ट।
ਬੇਟਾ, ਕੀ ਨਾਂ ਆਪਣਾ?
ਦਿਵਜੋਤ ਕੌਰ।
ਠੀਕ ਆ, ਅੱਜ ਇੱਥੇ ਪ੍ਰੋਗਰਾਮ ਚੱਲ ਰਿਹਾ, ਤੁਸੀਂ ਵੀ ਆਏ ਹੋ ਤੇ ਕੁਛ ਕਵਿਤਾ ਜਾਂ ਕੁਛ ਸੁਣਾਓਗੇ ਤੁਸੀਂ?
ਹਾਂਜੀ, ਬਾਣੀ ਸੁਣਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਲਦੇ ਨੇ ਸ਼ਾਹ ਪਤ ਮਹਾਰਾਜ ਕੇ, ਹਬਾ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜ਼ਿੰਦਗੀ ਨਾ ਖੰਡਾ ਫਰਿਓ ਧਾਰਾ ਹੈ। ਛਈ ਮਈ ਮਾਰ ਦੂਰ ਕੀਨੀ ਪੈ ਸੁਨੰਦਰ ਕਰਾਰਾ ਹੈ। ਗਗਨ ਭੂਜਲ ਮੈਂ ਬੁੱਗਾ ਮਾਰਾ, ਬਾਹਾ ਕਾ ਰਖਵਾਰਾ ਹੈ। ਸਿਰ ਪਰ ਮੁਕਟ ਮੁਕਟ ਚੱਕਰ ਆਇਆ, ਅਵਰ ਲਾਰਾ ਹੈ। ਰਾਜੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੇ ਸੀਸ ਹਮਾਰਾ ਹੈ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਗੋਬਿੰਦ ਪਿਤਾ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਅੱਜ ਇੱਥੇ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ, ਤੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਜੋ ਬਹੁਤ ਵੱਡਾ ਉਪਰਾਲਾ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਸਿੰਘ ਨੇ ਕਪੂਰਥਲੇ ਦੇ, ਇਹਨਾਂ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਹਰ ਸਾਲ ਕੀਤਾ ਜਾਂਦਾ। ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਤੇ ਇਹਨਾਂ ਦੇ ਸ਼ਹੀਦੀ ਦਿਹਾੜੇ ਤੋਂ ਸਮਰਪਿਤ ਇਹ ਜੋ ਖੇਡ ਮੇਲਾ ਕਰਾਇਆ ਜਾਂਦਾ, ਇਹ ਵਿਲੱਖਣ ਖੇਡ ਮੇਲਾ। ਇਹਦੇ ਨਾਲ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਭਰਦਾ। ਹੁਣ ਜਦੋਂ ਬੱਚੇ ਵੇਖਦੇ ਆ ਨਿੱਕੇ ਨਿੱਕੇ ਪਰਫਾਰਮੈਂਸ ਚੱਲਦੀ ਨੂੰ, ਤੇ ਉਹਨਾਂ ਦੇ ਵਿੱਚ ਬੜਾ ਉਤਸ਼ਾਹ ਭਰ ਜਾਂਦਾ।
ਤੇ ਮੈਂ ਬੜਾ ਧੰਨਵਾਦੀ ਹਾਂ ਭਾਈ ਜੱਗਾ ਸਿੰਘ ਤੇ ਸਾਰੀ ਇਹਨਾਂ ਦੀ ਟੀਮ ਦਾ ਕਿ ਜੋ ਇਹਨਾਂ ਨੇ ਇਹ ਉਪਰਾਲਾ ਜਿਹੜਾ ਆਰੰਭਿਆ ਹੋਇਆ, ਤੇ ਮਹਾਰਾਜ ਦੇ ਅੱਗੇ ਅਰਦਾਸ ਵੀ ਕਰਦਾ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਇਸੇ ਤਰ੍ਹਾਂ ਹੀ ਇਹ ਇਸ ਤੋਂ ਵੀ ਵੱਡੇ ਵੱਡੇ ਪ੍ਰੋਗਰਾਮ ਕਰਨ ਤੇ ਜੋ ਗੁਰਸਿੱਖੀ ਦੇ ਨਾਲ ਜਿਹੜੀਆਂ ਸੰਗਤਾਂ ਉਹ ਜੁੜ ਸਕਣ, ਗੁਰਸਿੱਖੀ ਦੇ ਅੰਦਰ ਭਾਵਨਾ ਸਾਡੇ ਪੈਦਾ ਹੋਵੇ। ਕਿਉਂਕਿ ਸਤਿਗੁਰਾਂ ਨੇ ਪੁੱਛਿਆ ਸੀ ਮਾਤਾ ਜੀ ਨੇ ਕਿ ਸਾਹਿਬਜ਼ਾਦੇ ਨਹੀਂ ਦਿਸਦੇ, ਜੋ ਸਾਬੋ ਕੀ ਤਲਵੰਡੀ ਮਾਤਾ ਜੀ ਗਏ, ਪੁੱਛਿਆ ਵੀ ਸਾਹਿਬਜ਼ਾਦੇ ਨਹੀਂ ਦਿਸ ਰਹੇ, ਤੇ ਮਹਾਰਾਜ ਨੇ ਫਿਰ ਹੱਥ ਕਰਕੇ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੋ ਚਾਰ, ਚਾਰ ਮੋਏ ਤੇ ਕਿਆ ਹੋਆ, ਜੀਵਤ ਕਈ ਹਜ਼ਾਰ ਆ।" ਸਾਰਾ ਪੁੱਤਰ ਨੇ ਆਪਣੇ, ਇਸ ਲਈ ਉਹ ਪੁੱਤਰ ਬਣਨਾ ਪਏਗਾ ਸਾਨੂੰ, ਤਾਂ ਹੀ ਬਣਾਂਗੇ ਜੇ ਅਸੀਂ ਆਪਣੇ ਇਤਿਹਾਸ ਨੂੰ ਦ੍ਰਿੜ ਕਰਾਂਗੇ, ਇਤਿਹਾਸ ਦੇ ਉੱਤੇ ਵਿਸ਼ਵਾਸ ਕਰਾਂਗੇ, ਸਾਨੂੰ ਪਤਾ ਲੱਗੇਗਾ, ਅਸੀਂ ਇਤਿਹਾਸ ਬਾਰੇ ਦੱਸਾਂਗੇ ਆਉਣ ਵਾਲੀ ਜਨਰੇਸ਼ਨ ਨੂੰ, ਤਾਂ ਹੀ ਉਹਨੂੰ ਪਤਾ ਲੱਗੇਗਾ, ਵਰਨਾ ਨਹੀਂ ਪਤਾ ਲੱਗ ਸਕਦਾ ਜਿੰਨਾ ਚਿਰ ਦੱਸਿਆ ਨਾ ਜਾਵੇ। ਇਸ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਇਹਨਾਂ ਦੇ ਅਸੀਂ ਧੰਨਵਾਦ ਵੀ ਕਰਦੇ ਹਾਂ, ਅਰਦਾਸ ਵੀ ਕਰਦੇ ਸਤਿਗੁਰਾਂ ਅੱਗੇ ਕਿ ਇਹ ਟੀਮ ਜਿੰਨੀ ਹੈ ਸਾਰੀ, ਇਹ ਸਾਰੀ ਟੀਮ ਇਸੇ ਤਰ੍ਹਾਂ ਹੀ ਰਲ ਕੇ ਇਕੱਤਰ ਹੋ ਕੇ ਤੇ ਇਸ ਤੋਂ ਵੀ ਵੱਡੇ ਜਿਹੜੇ ਪ੍ਰੋਗਰਾਮ ਕਰਦੇ ਰਹਿਣ ਤੇ ਮਾਤਾ ਜੀ ਦੀਆਂ ਔਰ ਸਾਹਿਬਜ਼ਾਦਿਆਂ ਦੀਆਂ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਬਹੁਤ ਬਹੁਤ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਹੈ, ਸਾਊਂਡ ਵਾਲਿਆਂ ਦਾ ਵੀ ਧੰਨਵਾਦ ਹੈ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।